Balvir, Aam Aadmi party, Aam Aadmi party. Doctor ਸਾਹਿਬ, ਤੁਸੀਂ ਸਾਰੇ ਪਹੁੰਚ ਚੁੱਕੇ ਹਨ। ਸਾਡੇ ਹਲਕੇ ਦੀ ਸ਼ਾਨ, ਸਾਡਾ ਵੱਡਾ ਵੀਰ, ਸਾਡੇ ਵਿਧਾਇਕ ਕੁਲਵੰਤ ਸਿੰਘ ਜੀ ਬਾਜੀਗਰ, ਉਹ ਵੀ ਆ ਚੁੱਕੇ ਹਨ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪੰਜ ਚਾਰ ਨਾਅਰੇ ਆਪਾਂ ਗੱਜ ਕੇ ਲਾਉਣੇ ਨੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਮਾਨਾ ਤੇਰੀ ਸੋਚ ਤੇ, ਮਾਨਾ ਤੇਰੀ ਸੋਚ ਤੇ।
ਸਰਦਾਰ ਕੁਲਵੰਤ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਰੇ ਵੀਰਾਂ ਨੂੰ ਬੇਨਤੀ ਹੈ, ਕੁਰਸੀਆਂ ਤੇ ਬੈਠੋ ਤਾਂ ਜੋ ਆਪਾਂ ਡਾਕਟਰ ਸਾਹਿਬ ਦੇ ਵਿਚਾਰ ਨੇ ਉਹ ਸੁਣਨੇ ਹਨ, ਜੋ ਕਿ ਸਰਕਾਰ ਦੇ ਕੰਮ ਨੇ। ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ, ਦੋ ਸਾਲਾਂ ਜਿਹਨੇ ਦੋ ਸਾਲਾਂ 'ਚ ਕਿਹਾ ਵੀ ਅਸੀਂ ਕੰਮ ਕਰੇ ਨੇ ਤਾਂ ਵੋਟ ਪਾਣੀ ਹੈ, ਇਹੋ ਜਿਹਾ ਮੁੱਖ ਮੰਤਰੀ ਅੱਜ ਤੱਕ ਕਦੇ ਨਹੀਂ ਹੋਇਆ ਵੀ ਕੰਮ ਕਰੇ ਤਾਂ ਵੀਰ ਜੀ ਦੇਣਗੇ ਕੁਰਸੀਆਂ ਦੇ ਉੱਪਰ। ਰਾਜੇ ਹੋਸ਼
ਸਾਨੂੰ ਬੁਲਾਇਆ ਔਰ ਆਮ ਆਦਮੀ ਪਾਰਟੀ ਨੂੰ ਸਾਰੇ ਪਿਆਰ ਕਰਨ ਵਾਲੇ ਸੱਜਣ ਇੱਥੇ ਸਾਰੇ ਆਏ ਹੋਏ ਨੇ। ਮੈਂ ਤਾਂ ਸਿਰਫ ਇਹੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਾਂ ਸਾਰਿਆਂ ਨੂੰ ਦੇਖ ਚੁੱਕੇ ਆ ਜਿਨ੍ਹਾਂ ਨੇ ਸਾਰੀ ਉਮਰ ਸਾਡਾ ਪੰਜਾਬ ਦਾ ਘਾਣ ਕੀਤਾ, ਸਾਡੀ ਜਵਾਨੀ ਦਾ ਘਾਣ ਕੀਤਾ, ਸਾਡੀ ਕਿਸਾਨੀ ਦਾ ਘਾਣ ਕੀਤਾ, ਸਾਡੇ ਵਪਾਰੀਆਂ ਦਾ ਘਾਣ ਕੀਤਾ। ਉਹਨਾਂ ਨੂੰ ਤਾਂ ਆਪਾਂ ਦੇਖ ਹੀ ਚੁੱਕੇ ਆ ਜਿਨ੍ਹਾਂ ਨੇ ਕਦੇ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਸਾਡੀ ਗੱਲ ਨਹੀਂ ਕਰੀ। ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਦੇਖ ਲਿਆ, ਡਾਕਟਰ ਧਰਮਵੀਰ ਗਾਂਧੀ ਨੂੰ ਵੀ ਦੇਖ ਲਿਆ, ਦੋਨੇ ਦੇ ਦੋਨੇ ਦਲ ਬਦਲੂ। ਸਿਰਫ ਕੁਰਸੀ ਚਾਹੀਦੀ ਹੈ ਸੱਤਾ ਹਾਸਲ ਕਰਨ ਵਾਸਤੇ, ਜਿੱਧਰ ਮਰਜ਼ੀ ਚਲੇ ਜਾਓ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਸੋ ਡਾਕਟਰ ਬਲਵੀਰ ਜੀ ਬਹੁਤ ਹੀ ਇਮਾਨਦਾਰ ਤੇ ਪੜ੍ਹੇ ਲਿਖੇ ਤੇ ਜ਼ਮੀਨ ਨਾਲ ਜੁੜੇ ਹੋਏ ਇਨਸਾਨ ਨੇ। ਮੇਰੀ ਬੇਨਤੀ ਹੈ ਕਿ ਆਪਣਾ ਜਿਹੜੇ ਆਉਣ ਵਾਲੀ ਇੱਕ ਤਰੀਕ ਹੈ, ਇਹਨਾਂ ਨੂੰ ਵੋਟ ਪਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਪਹੁੰਚਾਉਣਾ ਹੈ ਔਰ ਸਾਡਾ ਜਿਹੜਾ ਆਰਡੀਐਫ ਦਾ ਪੈਸਾ, ਸਾਡੀ ਜੀਐਸਟੀ ਦਾ ਪੈਸਾ ਰੁਕਿਆ ਹੋਇਆ, ਉਹ ਲੈ ਕੇ ਆਉਣਗੇ ਔਰ ਸਾਡੇ ਹੱਕ- ਹੱਕਾਂ ਦੀ ਗੱਲ ਹੈ ਜਿਹੜੀ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਕਰਨਗੇ ਜੀ। ਸੋ ਆਪਾਂ ਇਹਨਾਂ ਨੂੰ ਸੁਣਨਾ ਹੈ। ਸੋ ਡਾਕਟਰ ਸਾਹਿਬ, ਪੰਜ ਮਿੰਟਾਂ 'ਚ ਸਮੇਟ ਦਿਓ, ਅੱਗੇ ਪ੍ਰੋਗਰਾਮ ਹੈਗੇ ਨੇ ਤੇ ਜ਼ਿਆਦਾ ਕੰਮ ਖਰਾਬ ਹੋ ਰਿਹਾ। ਬਹੁਤ ਬਹੁਤ ਧੰਨਵਾਦ। ਮੈਂ ਉੱਥੇ ਬੈਠ ਕੇ ਸੁਣਦਾ ਪਾਰਟੀ। ਆ ਜਾਓ, ਆਪਾਂ ਉੱਥੇ ਬੈਠ ਕੇ ਸੁਣਦੇ ਹਾਂ। ਡਾਕਟਰ ਸਾਹਿਬ, ਆ ਜਾਓ, ਆ ਜਾਓ, ਆ ਜਾਓ।
ਚਲੋ ਜੀ, ਹੁਣ ਐਮਐਲਏ ਦੇ ਨਾਲ ਤਾਂ ਜਾਓ।
ਹਾਂਜੀ ਹਾਂ।
ਸਾਰੇ ਉੱਥੇ ਡਾਕਟਰ ਸਾਹਿਬ ਨੂੰ ਛੱਡ ਕੇ ਬਾਕੀ ਸਾਰੇ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ ਔਰ ਵਰਦਾਨ ਹਸਪੀਟਲ ਦੇ ਸਾਰਾ ਸਟਾਫ ਔਰ ਜਿਹੜੇ ਨਗਰ ਨਿਵਾਸੀ ਪਾਤੜਾਂ ਦੇ ਇੱਥੇ ਮੇਰੀ ਆਵਾਜ਼ ਸੁਣ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ। ਵੀਰੋ, ਆਪਾਂ ਮੈਂਬਰ ਆਫ ਪਾਰਲੀਮੈਂਟ ਚੁਣਨਾ ਹੈ। ਇਹ ਮੈਂਬਰ ਆਫ ਪਾਰਲੀਮੈਂਟ ਦਾ ਕੰਮ ਹੈ ਕਿ ਉਹ ਸਾਰੇ ਵਰਗਾਂ ਦੀ, ਚਾਹੇ ਵਪਾਰੀ ਹੋਵੇ, ਕਿਸਾਨ, ਮਜ਼ਦੂਰ, ਕਰਮਚਾਰੀ, ਟ੍ਰੇਡਰਸ, ਜਿੰਨੇ ਵੀ ਤੁਹਾਡੇ ਟਰਾਂਸਪੋਰਟਰਸ, ਆੜਤੀਏ, ਇਹਨਾਂ ਸਾਰਿਆਂ ਦੇ ਜਿਹੜੇ ਮਸਲੇ ਆ, ਇਹਨਾਂ ਦੀ ਜਿਹੜੀ ਕਿਸਮਤ ਦਾ ਫੈਸਲਾ ਉੱਥੇ ਹੋਣਾ ਆ। ਜਿਹੜੇ ਸਾਡੇ ਬੱਚੇ ਬੈਠੇ ਆ, ਇਹਨਾਂ ਦੀ ਕਿਸਮਤ ਦਾ, ਸਾਡਾ ਐਜੂਕੇਸ਼ਨ ਸਿਸਟਮ ਕਿਆ ਕਿਹੋ ਜਿਹਾ ਹੋਏਗਾ, ਸਾਡੀਆਂ ਸਿਹਤ ਸਹੂਲਤਾਂ, ਸਿੱਖਿਆ, ਰੁਜ਼ਗਾਰ, ਇਹ ਸਾਰੇ ਮਸਲੇ ਪਾਰਲੀਮੈਂਟ ਦੇ ਵਿੱਚੋਂ ਉੱਥੋਂ ਗੱਲ ਸ਼ੁਰੂ ਹੁੰਦੀ ਹੈ। ਚੁਣ ਕੇ ਭੇਜੋਗੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਤੁਹਾਡੇ ਸ਼ਹਿਰ ਦੇ ਵਿੱਚ ਬੈਟਰ ਸਿਵਿਕ ਐਮਿਨਿਟੀਜ਼, ਸਾਰਿਆਂ ਵਾਸਤੇ ਬਿਜਲੀ system, street lights, safe and secure environment। ਔਰ ਜਿਹੜਾ ਕੰਮ ਅਸੀਂ ਕੀਤਾ, ਜੋ ਕਿਸਾਨ ਜਿਹੜੇ ਮੰਨ ਰਹੇ ਆ ਕਿ ਸਾਨੂੰ ਲਗਾਤਾਰ ਸਾਰਾ ਦਿਨ ਸਾਨੂੰ ਜਿਹੜੀ ਹੈਗੀ ਆ ਦਿਨ ਨੂੰ ਬਿਜਲੀ ਪਹਿਲੀ ਵਾਰੀ ਮਿਲੀ ਆ। ਪਹਿਲਾਂ ਕਿਸਾਨ ਸੱਪ ਲੜ ਕੇ ਮਰਦੇ ਸੀ। ਉਹਦੇ ਨਾਲ ਕੀ ਫਾਇਦਾ ਹੋਇਆ ਕਿ ਕਿਸਾਨ ਹੁਣ ਆਟੋਮੈਟਿਕਲੀ ਜਿਹੜਾ ਹੈਗਾ ਉਹ ਦੂਜੀਆਂ ਫਸਲਾਂ, ਮੈਂ ਦੇਖ ਰਿਹਾ ਮੱਕਾ ਦੀ ਖੇਤੀ ਹੋ ਰਹੀ ਆ, ਟਮਾਟਰ ਹੋ ਰਹੇ ਆ, ਮਿਰਚਾਂ ਹੋ ਰਹੀਆਂ, ਸੂਰਜਮੁਖੀ ਹੋ ਰਹੀ ਹੈ, ਖਰਬੂਜਿਆਂ ਨਾਲ ਖੇਤ ਭਰੇ ਪਏ ਆ। ਸੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਹੈ ਉਹ ਐਗਰੀਕਲਚਰ ਡਿਵਰਸੀਫਿਕੇਸ਼ਨ ਹੋਈ ਆ, ਨਵੀਆਂ ਨਵੀਆਂ ਫਸਲਾਂ, ਫਰੂਟਸ, ਵੈਜੀਟੇਬਲ ਦੀ ਕਲਟੀਵੇਸ਼ਨ ਹੋਈ ਆ, ਮੱਕੀ ਦੀ ਹੋਈ ਹੈ। ਸੋ ਉਹਦੇ ਨਾਲ ਜਿਹੜਾ ਸਾਡਾ ਪਾਣੀ ਵੀ ਬਚੂਗਾ ਔਰ ਸਾਡਾ ਐਨਵਾਇਰਮੈਂਟ ਵੀ ਬਚੇਗਾ। ਇਸੇ ਤਰ੍ਹਾਂ ਜਿਹੜਾ ਸਾਡਾ ਵਪਾਰੀ ਵਰਗ ਹੈ, ਇਹਨਾਂ ਤੇ ਇਸ ਵੇਲੇ ਆ ਜਿੰਨੀਆਂ ਮੇਰੇ ਸਾਹਮਣੇ ਮੇਰੇ ਸਾਹਮਣੇ ਜਿੰਨੀਆਂ ਵੀ ਦੁਕਾਨਾਂ ਹੈਗੀਆਂ ਜੀ, ਇਹ ਜਿੰਨਾ ਵੀ ਸਮਾਨ ਵੇਚਦੇ ਆ, ਇਹ ਸਾਰੇ ਦੇ ਉੱਤੇ ਬਾਰਾਂ ਪਰਸੈਂਟ ਜੀਐਸਟੀ ਆ ਜੀ। ਚੱਪਲਾਂ ਉੱਤੇ, ਜੁੱਤੀਆਂ ਉੱਤੇ, ਕੱਪੜੇ ਦੇ ਉੱਤੇ, ਕਈਆਂ ਤੇ ਅਠਾਰਾਂ ਪਰਸੈਂਟ ਹੈ ਜੀ। ਔਰ ਈਵਨ ਢਾਬੇ ਤੇ ਤੁਸੀਂ ਚਾਹ ਪੀਂਦੇ ਹੋ, ਪਰੌਂਠਾ ਖਾਂਦੇ ਹੋ, ਉਹਦੇ ਤੇ ਵੀ ਜੀਐਸਟੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਵਾਨਾ ਜਿਹੜੇ ਸ਼ਹਿਰਾਂ ਵਾਲੇ ਆ ਕਿ ਅਸੀਂ ਜਿਹੜਾ ਇਹ ਇਹਨੂੰ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਟੈਕਸ ਦਾ ਟੈਰੋਰਿਜ਼ਮ ਹੈ ਨਾ ਜੀ, ਟੈਕਸ ਦਾ ਆਤੰਕ ਹੈ, ਇਹ ਤੋਂ ਅਸੀਂ ਜਿਹੜੇ ਆਮ ਦੁਕਾਨਦਾਰ ਆ, ਟ੍ਰੇਡਰ ਆ, ਔਰ ਮੈਨੂੰ ਪਾਤੜਾਂ ਵਾਲਿਆਂ ਨੇ ਇੱਕ ਮੈਮੋਰੈਂਡਮ ਵੀ ਦਿੱਤਾ, ਅਸੀਂ ਇਸ ਤੋਂ ਮੁਕਤ ਕਰਾਂਗੇ ਤੁਹਾਨੂੰ ਜੀ। ਗਰੀਬਾਂ ਦੇ ਟੈਕਸ ਨਹੀਂ ਲੱਗਣਗੇ। ਟੈਕਸ ਲਾਉਣ ਲਈ ਬਹੁਤ ਅਮੀਰ ਬੰਦੇ ਆ ਜੀ, ਅਡਾਨੀ ਅੰਬਾਨੀ ਵਰਗੇ। ਢਾਬਿਆਂ ਤੇ ਟੈਕਸ ਨਹੀਂ ਹੋਏਗਾ। ਫਾਈਵ ਸਟਾਰ ਹੋਟਲ ਤੇ ਹੋ ਸਕਦਾ ਜਿਹਨੇ ਪੰਦਰਾਂ ਹਜ਼ਾਰ ਖਰਚ ਕਰਨਾ, ਉਹ ਦੋ ਹਜ਼ਾਰ ਰੁਪਏ ਟੈਕਸ ਵੀ ਦੇ ਦਊਗਾ। ਜਿਹੜੇ ਵਿਚਾਰੇ ਨੇ ਦੋ ਰੋਟੀਆਂ ਖਾਣੀਆਂ, ਦਾਲ ਦਾ ਫੁਲ ਦਾਲ ਫੁਲਕਾ ਖਾਣਾ ਜਿਹਨੇ, ਉਹਦੇ ਤੇ ਟੈਕਸ ਨਹੀਂ ਚਾਹੀਦਾ। ਜਿਹਨੇ ਪਾਣੀ ਚੱਪਲ ਹੈ ਜੀ, ਉਹਦੇ ਉੱਤੇ ਟੈਕਸ ਕਿਉਂ ਹੋਵੇ ਜੀ? ਇਹ ਛੋਟੇ ਦੁਕਾਨਦਾਰਾਂ ਦੇ ਉੱਤੇ ਟੈਕਸ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਟੈਕਸ ਤੋਂ ਮੁਕਤ ਕਰਾਂਗੇ ਅਸੀਂ, ਸਾਰੀਆਂ ਫਾਰਮੈਲਿਟੀਆਂ ਤੋਂ ਮੁਕਤ ਕਰਾਂਗੇ ਜੀ।
ਕਿਸਾਨ ਤੁਹਾਡੇ ਢਾਬੀ ਗੁਜਰਾਂ 'ਚ ਬੈਠੇ ਆ, ਰੇਲਵੇ ਟਰੈਕ ਬੰਦ ਕਰਨੇ ਪੈਂਦੇ ਆ, ਸੜਕਾਂ ਬੰਦ ਕਰਨੀਆਂ ਪੈਂਦੀਆਂ। ਕਿਉਂ ਜੀ? ਕੋਈ ਸਰਕਾਰ ਨਹੀਂ ਹੈ ਇਸ ਦੇਸ਼ ਦੇ ਵਿੱਚ? ਕਿਸਾਨ ਕਿਉਂ ਨਹੀਂ ਦਿੱਲੀ ਜਾ ਸਕਦਾ? ਸਾਡੀਆਂ ਧੀਆਂ ਭੈਣਾਂ, ਉਹਨਾਂ ਦੀ, ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਉਹਨਾਂ ਦੀ ਇੱਜ਼ਤ ਲੁੱਟਣਗੇ। ਆਹ ਲੇਟੈਸਟ ਜਿਹੜਾ ਆਇਆ ਤੁਹਾਡਾ, ਜਿਹੜਾ ਪ੍ਰਜਵਲ ਰੇਵੰਨਾ, ਜਿਹੜਾ ਕਰਨਾਟਕਾ ਦਾ, ਦੋ ਹਜ਼ਾਰ ਵੀਡੀਓ ਆਈਆਂ ਉਹਦੇ ਔਰਤਾਂ ਦੇ ਨਾਲ ਜ਼ਬਰ ਜ਼ੁਲਮ ਦੀਆਂ। ਉਹਦੇ ਵਾਸਤੇ ਸਾਡੇ ਪ੍ਰਧਾਨ ਮੰਤਰੀ ਪ੍ਰਚਾਰ ਕਰਦੇ ਆ, ਮੈਨੂੰ ਬਹੁਤ ਦੁੱਖ ਹੁੰਦਾ ਜੀ। ਬਹੁਤ ਮਾੜੀ ਗੱਲ ਹੈ, ਨਹੀਂ ਕਰਨਾ ਚਾਹੀਦਾ ਸੀ ਪ੍ਰਧਾਨ ਮੰਤਰੀ ਨੂੰ। ਪ੍ਰਧਾਨ ਮੰਤਰੀ ਜੀ ਇੱਥੇ ਆ ਰਹੇ ਆ ਪੰਜਾਬ ਦੇ ਵਿੱਚ, ਅਸੀਂ ਖੁੱਲੇ ਦਿਲ ਵਾਲੇ ਇਨਸਾਨ, ਅਸੀਂ ਜੀ ਆਇਆਂ ਕਹਿੰਦੇ ਆ, ਬਟ ਤੁਸੀਂ ਸਾਨੂੰ ਦਿੱਲੀ 'ਚ ਵੜਨ ਦੀ, ਸਾਡੇ ਬੰਦਿਆਂ ਦੀ ਐਂਟਰੀ ਬੈਨ ਨਾ ਕਰੋ ਜੀ। ਕਿੱਲਾ ਨਾ ਗੱਡੋ ਰਸਤੇ ਦੇ ਵਿੱਚ। ਅੰਗਰੇਜ਼ਾਂ ਨੇ ਕਿੱਲਾਂ ਨਹੀਂ ਗੱਡੀਆਂ, ਮੁਗਲਾਂ ਨੇ ਕਿੱਲਾਂ ਨਹੀਂ ਗੱਡੀਆਂ ਜੀ। ਇਹ ਕੰਮ ਨਾ ਕਰੋ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ ਜੀ। ਤੁਸੀਂ ਸਾਡੇ ਵੀ ਪ੍ਰਧਾਨ ਮੰਤਰੀ ਹੋ, ਇਹਦੇ ਵਾਸਤੇ ਤੁਸੀਂ ਕਿੱਲਾ ਪੱਟ ਕੇ ਆਓ। ਪਰਸੋਂ ਨੂੰ ਆਉਣਾ, ਕੱਲ ਨੂੰ ਕਿੱਲਾ ਪਟਵਾ ਦਿਓ, ਖੋਲ ਦਿਓ ਰਸਤੇ ਦਿੱਲੀ ਦੇ। ਤੁਹਾਡੀ ਸਰਕਾਰ ਜਾ ਰਹੀ ਹੈ, ਅਰਵਿੰਦ ਕੇਜਰੀਵਾਲ ਦੀ ਸਰਕਾਰ ਆ ਰਹੀ ਹੈ, ਇੰਡੀਆ ਗੱਠਜੋੜ ਦੀ ਸਰਕਾਰ ਆ ਰਹੀ ਹੈ। ਤਿੰਨ ਸੌ ਸੀਟਾਂ ਆ ਰਹੀਆਂ ਸਾਡੀਆਂ ਜੀ, ਤਿੰਨ ਸੌ ਸੀਟਾਂ, ਤਿੰਨ ਸੌ ਤੋਂ ਵੱਧ ਸੀਟਾਂ ਆ ਰਹੀਆਂ। ਔਰ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਜੀ, ਤੁਹਾਨੂੰ ਟੈਕਸ ਤੋਂ ਬਚਾਵਾਂਗੇ। ਬਹੁਤ ਵਧੀਆ ਐਜੂਕੇਸ਼ਨ ਸਿਸਟਮ ਤੁਹਾਡੇ ਅਸੀਂ ਪਾਤੜਾਂ ਦੇ ਵਿੱਚ ਇੱਕ ਬਹੁਤ ਵੱਡਾ ਕਿਸੇ ਨਾ ਕਿਸੇ ਪਿੰਡ ਦੇ ਵਿੱਚ, ਅੱਜ ਮੈਂ ਜਾ ਕੇ ਆਇਆ, ਦੋ ਪਿੰਡਾਂ ਨੇ ਕਿਹਾ ਜ਼ਮੀਨ ਸਾਤੋਂ ਲੈ ਲਓ। ਬਹੁਤ ਵਧੀਆ ਕਾਲਜ ਦੇਵਾਂਗੇ ਜੀ ਇੱਥੇ, ਟੈਕਨੀਕਲ ਟ੍ਰੇਨਿੰਗ ਇੰਸਟੀਚਿਊਟਸ ਦੇਵਾਂਗੇ ਇੱਥੇ, ਬੱਚਿਆਂ ਨੂੰ ਇੱਥੇ ਪੜ੍ਹਾਵਾਂਗੇ, ਇੱਥੇ ਹੀ ਰੁਜ਼ਗਾਰ ਪੈਦਾ ਕਰਾਂਗੇ, ਐਗਰੋ ਵੇਸਟ ਇੰਡਸਟਰੀਜ਼ ਲੈ ਕੇ ਆਉਂਗਾ। ਸਭ ਤੋਂ ਵੱਡੀ ਸਮੱਸਿਆ ਤੁਹਾਡੀ ਘੱਗਰ ਦੀ ਮਾਰ ਪੈਂਦੀ ਹੈ ਇਸ ਏਰੀਏ ਨੂੰ। ਘੱਗਰ ਦਾ ਪੱਕਾ ਹੱਲ ਕਰਾਂਗਾ ਜੀ, ਸੁਖਨਾ ਲੇਕ ਵਰਗੀਆਂ ਲੇਕ ਬਣਾਉਂਗਾ ਜੀ, ਘੱਗਰ ਦੇ ਉੱਪਰ ਵੀ, ਮਾਰਕੰਡੇ ਦੇ ਉੱਪਰ ਵੀ, ਟਾਂਗਰੀ ਦੇ ਉੱਪਰ ਵੀ, ਪਟਿਆਲਾ ਕੀ ਰਾਓ ਦੇ ਉੱਪਰ ਵੀ। ਸਾਰਾ ਸਾਲ ਪਾਣੀ ਛੱਡਾਂਗੇ ਰਿਵਰ ਦੇ ਵਿੱਚ, ਦਰਿਆ ਦੇ ਵਿੱਚ, ਨਦੀਆਂ ਦੇ ਵਿੱਚ ਸਾਰਾ ਸਾਲ ਪਾਣੀ ਚੱਲੇਗਾ। ਇੱਕ ਇੱਕ ਕਿਸਾਨ ਦੇ ਖੇਤ ਤੱਕ ਪਾਣੀ ਪਹੁੰਚਾ ਦਾਂਗੇ। ਸਾਡੀ ਬਿਜਲੀ ਬਚੇਗੀ, ਉਹ ਜਿਹੜੀ ਬਿਜਲੀ ਬਚੇਗੀ ਉਹ ਅਸੀਂ ਖੇਤਾਂ ਨੂੰ ਦੇਵਾਂਗੇ, ਜਿਹੜੀ ਸਾਡੀ ਬਿਜਲੀ ਬਚੇਗੀ ਉਹ ਸਨਅਤ ਨੂੰ ਦੇਵਾਂਗੇ, ਦੂਜੇ ਸੂਬਿਆਂ ਨੂੰ ਵੇਚਾਂਗੇ। ਜਿਹੜੇ ਪੈਸੇ ਆਣਗੇ ਉਹ ਲੇਡੀਜ਼ ਦੇ ਖਾਤੇ 'ਚ ਪਾਵਾਂਗੇ। ਲੇਡੀਜ਼ ਕੀ ਕਰਨਗੀਆਂ? ਜਦੋਂ ਪੈਸੇ ਆਣਗੇ ਸਾਹਮਣੀ ਦੁਕਾਨ ਤੇ ਜਾਣਗੀਆਂ, ਸੂਟ ਲੈਣਗੀਆਂ, ਚੱਪਲਾਂ ਖਰੀਦਣਗੀਆਂ, ਜੁੱਤੀਆਂ ਖਰੀਦਣਗੀਆਂ, ਸੁਰਖੀ ਬਿੰਦੀ ਖਰੀਦਣਗੀਆਂ, ਬੱਚਿਆਂ ਵਾਸਤੇ ਖਾਣਾ ਖਰੀਦਣਗੀਆਂ ਜਿਹਨਾਂ ਦੇ ਬੱਚੇ ਛੋਟੇ ਆ, ਬੱਚਿਆਂ ਲਈ ਦੁੱਧ ਲੈਣਗੀਆਂ ਜੀ ਲੇਡੀਜ਼। ਜੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਮੈਨੂੰ ਇੱਕ ਮਾਤਾ ਨੇ ਕਹੀ, ਕਹਿੰਦੇ ਤੁਸੀਂ ਕਹਿੰਦੇ ਤਿੰਨ ਹਜ਼ਾਰ ਦਾ ਫਾਇਦਾ, ਸਾਡੇ ਲਈ ਇਹ ਤਿੰਨ ਹਜ਼ਾਰ ਨਹੀਂ ਹੈ, ਸਾਡੇ ਲਈ ਇਹ ਬਹੁਤ ਕੁਝ ਹੈ। ਮੈਂ ਕਿਹਾ ਮਾਤਾ ਕੀ ਹੈ? ਕਹਿੰਦੀ ਜੀ ਮੈਂ ਪਹਿਲਾਂ ਜਦੋਂ ਗਰਮੀ ਆਉਂਦੀ ਸੀ ਨਾ, ਮੈਂ ਪੱਖਾ ਚਲਾਉਂਦੀ ਸੀ, ਮੱਛਰ ਬਹੁਤ ਸੀ, ਸੌਣ ਨਹੀਂ ਦਿੰਦਾ ਸੀ। ਫਿਰ ਮੈਂ ਕੂਲਰ ਚਲਾਉਂਦੀ ਸੀ ਕਿ ਬੱਚੇ ਸੌਂ ਜਾਣ, ਤੇ ਬਿਜਲੀ ਦਾ ਬਿੱਲ ਆਉਂਦਾ ਸੀ, ਅਸੀਂ ਬੱਚਿਆਂ ਦਾ ਦੁੱਧ ਬੰਦ ਕਰਦੇ ਸੀ, ਬੱਚਿਆਂ ਦੀ ਸਬਜ਼ੀ ਨਹੀਂ ਖਰੀਦਦੇ ਸੀ, ਅਚਾਰ ਨਾਲ ਰੋਟੀ ਖਾਂਦੇ ਸੀ। ਇਹ ਸਾਰਾ ਕੁਝ ਜਦੋਂ ਦੀ ਕਹਿੰਦੇ ਭਗਵੰਤ ਮਾਨ ਆਇਆ, ਸਾਡੇ ਬੱਚੇ ਦੁੱਧ ਵੀ ਪੀਂਦੇ ਆ, ਸਬਜ਼ੀ ਵੀ ਖਾਂਦੇ ਆ, ਕਦੇ ਕਦੇ ਪਨੀਰ ਵੀ ਖਾਂਦੇ ਆ। ਸੋ ਜੇ ਔਰਤਾਂ ਦੇ ਖਾਤੇ 'ਚ ਪੈਸੇ ਪਾਵਾਂਗੇ, ਉਹ ਕੁਛ ਨਾ ਕੁਛ ਮਤਲਬ ਬਾਜ਼ਾਰੋਂ ਖਰੀਦ ਕੇ ਲੈ ਕੇ ਆਣਗੇ, ਬਾਜ਼ਾਰ ਚੱਲੇਗਾ। ਅਸੀਂ ਪੈਸੇ ਤੁਹਾਡੇ ਵਿੱਚ ਕਮਾਣੇ ਆ ਜੀ, ਹੁਣ ਪੈਸੇ ਕਿੱਥੇ ਘੁੰਮਦੇ ਆ ਜੀ? ਅਡਾਨੀ ਨੂੰ ਗਏ, ਅੰਬਾਨੀ ਨੂੰ ਗਏ। ਡੇਢ ਲੱਖ ਕਰੋੜ ਦਾ ਉਹਨਾਂ ਨੂੰ ਸਿੱਧਾ ਫਾਇਦਾ ਜੀ, ਟੈਕਸ ਮਾਫ ਕਰਤਾ ਤੀਹ ਪਰਸੈਂਟ ਤੋਂ ਬਾਈ ਪਰਸੈਂਟ। ਸਾਡੇ ਡਾਕਟਰ ਖੜੇ ਆ ਜੀ, ਆਪਾਂ ਤੀਹ ਪਰਸੈਂਟ ਦਿੰਨੇ ਆ ਜੀ, ਮੈਂ ਵੀ ਦਿੰਦਾ, ਹਾਲਾਂਕਿ ਮੈਂ ਪੈਨਸ਼ਨਰ ਹੋ ਗਿਆ ਹੁਣ। ਮੇਰਾ ਤੀਹ ਪਰਸੈਂਟ ਹੈ, ਉਹਦੇ ਵਾਸਤੇ ਬਾਈ ਪਰਸੈਂਟ ਆ ਜੀ, ਡੇਢ ਲੱਖ ਦਾ ਫਾਇਦਾ। ਪ੍ਰੋਡਕਟਿਵਿਟੀ ਲਿੰਕਡ ਇਨਸੈਂਟਿਵ ਇਨਾਮ ਦੇ ਦਿੱਤਾ ਉਹਨੂੰ ਚਾਰ ਲੱਖ ਕਰੋੜ ਦਾ। ਉਸ ਤੋਂ ਬਾਅਦ ਚੌਦਾਂ ਲੱਖ ਕਰੋੜ ਦੇ ਉਹਨਾਂ ਦੇ ਟੈਕਸ ਮਾਫ ਕਰਤੇ। ਵਿੱਚੇ ਮਾਲੀਆ ਸ਼ਾਲੀਆ, ਜਿਹੜੇ ਨੀਰਵ ਮੋਦੀ, ਜਿਹੜੇ ਵੀ ਮੋਦੀ ਸੀਗੇ ਸਾਰੇ, ਅੱਗੇ ਦੂਜਾ ਮੋਦੀ ਕਿਹੜਾ ਸੀਗਾ ਜੀ? ਇੱਕ ਤਾਂ ਨੀਰਵ ਸੀਗਾ, ਇੱਕ ਕ੍ਰਿਕਟ ਵਾਲਾ ਕਿਹੜਾ ਸੀ? ਲਲਿਤ ਮੋਦੀ, ਨੀਰਜ, ਇਹਨਾਂ ਉਹ ਉਹ ਨਾਲੇ ਦੇਖੋ ਕਰੋੜਾਂ ਰੁਪਏ ਦੇਤੇ ਉਹਨਾਂ ਨੂੰ, ਲੈ ਕੇ ਭੱਜ ਗਏ ਦੇਸ਼ ਚੋਂ। ਕਾਲਾ ਧਨ ਤਾਂ ਕੀ ਲੈਣਾ ਸੀ, ਇੱਥੋਂ ਭਜਾਤੇ ਬੰਦੇ ਜੀ। ਉਹਨਾਂ ਨੂੰ ਫੜ ਕੇ ਲੈ ਕੇ ਆਵਾਂਗੇ, ਲੇਕਿਨ ਅਸੀਂ ਪੈਸੇ ਤੁਹਾਨੂੰ ਦੇਣੇ ਆ। ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਨੇ ਕੀ ਕੀਤਾ ਜੀ? ਉਹਨਾਂ ਨੇ ਸਰਕਾਰ ਨੂੰ ਪੈਸੇ ਦਿੱਤੇ, ਉਹਨਾਂ ਨੇ ਐਮਐਲਏ ਖਰੀਦੇ, ਐਮਪੀ ਖਰੀਦੇ, ਪਾਰਟੀਆਂ ਤੋੜਤੀਆਂ, ਸਰਕਾਰਾਂ ਤੋੜਤੀਆਂ। ਇਹ ਕੰਮ ਕਰਨ ਲਈ ਥੋੜੀ ਤੁਸੀਂ ਚੁਣਦੇ ਹੋ ਸਾਨੂੰ। ਸਾਨੂੰ ਇਸ ਕਰਕੇ ਚੁਣਦੇ ਹੋ ਕਿ ਅਸੀਂ ਤੁਹਾਡਾ ਧਿਆਨ ਰੱਖੀਏ। ਅਸੀਂ ਤੁਹਾਡਾ ਧਿਆਨ ਰੱਖਾਂਗੇ। ਤੁਸੀਂ ਯਾਦ ਰੱਖਣਾ, ਦਸ ਦਿਨ ਪ੍ਰਚਾਰ ਕਰਨਾ, ਇੱਕ ਤਰੀਕ ਨੂੰ ਪੰਜ ਨੰਬਰ ਤੇ ਝਾੜੂ ਦਾ ਬਟਨ ਹੈ, ਉਹਨੂੰ ਦਬਾਣਾ, ਪਿਆਰ ਨਾਲ ਦਬਾ ਕੇ ਥੋੜੀ ਦੇਰ ਵਾਸਤੇ ਦੋ ਸਕਿੰਟ ਲਈ ਦਬਾ ਕੇ ਰੱਖਣਾ। ਝਾੜੂ ਵਾਲੀ ਪਰਚੀ ਦਿਖੇਗੀ ਔਰ ਨੀਚੇ ਗਿਰੇਗੀ। ਦੋ ਗੱਲਾਂ, ਪੰਜ ਨੰਬਰ ਦਾ ਬਟਨ ਦੱਬੋਗੇ, ਝਾੜੂ ਵਾਲੀ ਪਰਚੀ ਦਿਖਣੀ ਚਾਹੀਦੀ ਹੈ ਮਸ਼ੀਨ ਦੇ ਵਿੱਚ, ਲਾਈਟ ਜਗੇਗੀ ਸੱਤ ਸੈਕਿੰਡ ਵਾਸਤੇ, ਉਸ ਤੋਂ ਬਾਅਦ ਨੀਚੇ ਗਿਰਦੀ ਹੋਈ ਦਿਖਣੀ ਚਾਹੀਦੀ ਹੈ। ਬਹੁਤ ਗੜਬੜ ਹੋ ਰਹੀ ਹੈ ਜੀ। ਇਲੈਕਸ਼ਨ ਕਮਿਸ਼ਨ, ਵਕੀਲ ਸੁਪਰੀਮ ਕੋਰਟ 'ਚ ਪਹੁੰਚੇ ਹੋਏ ਆ, ਕੋਈ ਵੀ ਗੜਬੜ ਕਰ ਸਕਦੇ ਆ। ਇਹਨਾਂ ਨੇ ਪਹਿਲੀ ਪਹਿਲੀ ਵਾਰੀ ਜਦੋਂ ਪਹਿਲੇ ਗੇੜ ਦੀਆਂ ਵੋਟਾਂ ਪਈਆਂ, ਦਸ ਦਿਨ ਬਾਅਦ ਦੱਸਿਆ ਵੀ ਇੰਨੇ ਪਰਸੈਂਟ ਆ, ਨੰਬਰ ਨਹੀਂ ਦੱਸਦੇ। ਉਹ ਅਸੀਂ ਹਿਸਾਬ ਅਸੀਂ ਬੰਦੋਬਸਤ ਕਰ ਲਿਆ। ਪੰਜਾਬ ਦੇ ਵਿੱਚ ਸਤਾਰਾਂ ਸੀ ਫਾਰਮ ਇਕੱਠੇ ਕਰ ਲਾਂਗੇ, ਅਸੀਂ ਐਗਜ਼ੈਕਟ ਨੰਬਰ ਦੱਸ ਦਾਂਗੇ ਵੀ ਕਿੰਨੀਆਂ ਵੋਟਾਂ ਪਈਆਂ। ਲੇਕਿਨ VOTING machine ਨੂੰ ਚੇਂਜ ਕਰ ਦਿੰਦੇ ਆ ਇਹ, ਉਹ ਵੀ ਨਹੀਂ ਕਰਨ ਦੇਣਾ, ਉਹਦੇ ਵੀ ਨੰਬਰ ਨੋਟ ਕਰਾਂਗੇ। ਉਹ ਸਾਡੇ ਕੰਮ ਹੈ। ਤੁਸੀਂ ਦੇਖਣਾ ਵੀ ਤੁਸੀਂ ਝਾੜੂ ਦਾ ਬਟਨ ਦੱਬਿਆ ਪੰਜ ਨੰਬਰ ਦਾ, ਝਾੜੂ ਨੂੰ ਵੋਟ ਪੈ ਗਈ ਔਰ ਪਰਚੀ ਨੀਚੇ ਕਰ ਗਈ, ਤੁਹਾਡਾ ਕੰਮ ਹੋ ਗਿਆ। ਇੱਕ ਤਰੀਕ ਨੂੰ ਤੁਸੀਂ ਵਿਹਲੇ ਹੋ ਗਏ, ਚਾਰ ਨੂੰ ਰਿਜ਼ਲਟ ਆ ਜਾਣਾ। ਪੰਜ ਤਰੀਕ ਤੋਂ ਬਾਅਦ ਅਸੀਂ ਜਾ ਕੇ ਸਹੁੰ ਚੁੱਕ ਲੈਣੀ ਹੈ। ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਦੇਖਿਓ। ਤੁਸੀਂ ਇੱਕ ਤਰੀਕ ਨੂੰ ਮਸ਼ੀਨਾਂ ਦੀਆਂ ਚੀਕਾਂ ਕਢਾ ਦਿਓ ਝਾੜੂ ਦਾ ਬਟਨ ਦੱਬ ਦੱਬ ਕੇ। ਪੰਜ ਤਰੀਕ ਤੋਂ ਜਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਪਟਾਕੇ ਪਾ ਦਿਆਂਗੇ ਤੁਹਾਡੇ ਹੱਕਾਂ ਵਾਸਤੇ, ਤੁਹਾਡੇ ਹੱਕ ਖੋਹ ਕੇ ਲਿਆ ਕੇ ਤੁਹਾਡੀ ਝੋਲੀ 'ਚ ਪਾਵਾਂਗੇ। ਬਹੁਤ ਬਹੁਤ ਧੰਨਵਾਦ।